ਆਪਣੀ ਸੋਭਾ ਆਪਨ ਸੰਗ ਬਨਾਈ।
ਸਦਾ ਆਏ ਆਪ ਅੰਤਰ ਸੁਖ ਪਾਈ।
ਤਿਹ ਸਰਬ ਕਲਾ ਆਪਹਿ ਪ੍ਰਵੀਨ।
ਤੈ ਵੇਦ ਕਬੀਰ ਕਹਾ ਕੋ ਚੀਨ।
ਸਭ ਆਪਨ ਆਪ ਆਪ ਉਰਧਾਰੈ।
ਤਉ ਸਗਲ ਅਪਸਗਨ ਕਹਾ ਵਿਚਾਰੈ।
ਤਹ ਆਪਨ ਊਚਾ ਆਪਨ ਆਪ ਨੇਰਾ।
ਤੈ ਕੌਣ ਠਾਕੁਰ ਕਹੋ ਨੋ ਕਹੀਏ ਤੇਰਾ।
ਬਿਸਮਨ ਬਿਸਮਰ ਹੈ ਬਿਸਮਾਦ।
ਨਾਨਕ ਆਪਣੀ ਗਤ ਜਾਣੋ ਆਪ।
ਤਿਹ ਅਛਲ ਅਛੇਦ ਅਭੇਦ ਸਮਾਇਆ।
ਊਹਾ ਕਿਸੇ ਵਿਆਪਕ ਮਾਇਆ।
ਆਪਸ ਕੋ ਆਪਹਿ ਆਦੇਸ।
ਤਿਉ ਗੁਣ ਕਾ ਨਾਹੀ ਪਰਵੇਸ।
ਤਿਹ ਏਕ ਹੈ ਏਕ ਏਕ ਭਗਵੰਤਾ।
ਤੈ ਕਉ ਨ ਚਿਤ ਕਿਸ ਲਾਗੈ ਚਿੰਤਾ।
ਤਿਹ ਆਪਨ ਆਪ ਆਪ ਪਤਿਆਰਾ।
ਤੈ ਕੌਣ ਕਹੇ ਕੋ ਸੁਣਨੇ ਹਾਰਾ।
ਕਹੋ ਬੇਅੰਤ ਊਚ ਤੇ ਊਚਾ।
ਨਾਨਕ ਆਪਸ ਕੋ ਆਪੇ ਹੋਜਾ।
ਤਿਹ ਆਪ ਰਚਿਓ ਪਰਪੰਚ ਆਕਾਰ।
ਤਿਉ ਗੁਣ ਮੈਂ ਕੇ ਨੋ ਵਿਸਥਾਰ।
ਆਪ ਗੁਣ ਤੇ ਭਈ ਭਈ ਕਹਾਵਤ।
ਕੋ ਨਰਕ ਕੋ ਸਰਗ ਵਿਛਾਵਤ।
ਚਾਲ ਚਾਲ ਮਾਇਆ ਜੰਜਾਲ।
ਮੋਹ ਕੇ ਮੋਹ ਭਰਮ ਪੈ ਭਾਰ।
ਰੂਪ ਸਰੂਪ ਮਾਨ ਅਪਮਾਨ।
ਅਨੇਕ ਪ੍ਰਕਾਰ ਕੀਓ ਵਖਿਆਨ।
ਆਪਨ ਖੇਲ ਆਪ ਕਰ ਦੇਖੈ।
ਤੇ ਸਮੁੰਦਰ ਕੋ ਨਾਨਕ ਏਕੈ।
ਤਹ ਅਭਗਤ ਭਗਤ ਤਹ ਆਪ।
ਜੈ ਬਸੈ ਬਸਾ ਸੰਤ ਪ੍ਰਤਾਪ।
ਪਾਪਾ ਆਪਹਿ ਧਨੀ।
ਉਨਕੀ ਸੋਭਾ ਉਨਹੋ ਬਣੀ।
ਆਪਹਿ ਕੌਤਕ ਕਰੇ ਅਨਚੋਜ।
ਆਪੇ ਰਸ ਭੋਗਣ ਦੇ ਜੋਗ।
ਤਿਸ ਭਾਵੈ ਤਿਸ ਆਪਨ ਮੈਂ ਲਾਵੈ।
ਜਿਸ ਭਾਵੇ ਤਿਸ ਟੇਕ ਲਾਵੇ। ਦੇਸ਼ ਮਹਾ ਮਹਾ ਅਨੰਤ ਅਤੋਲ। ਜੋ ਬੁਲਾਵੋ ਤਿਉ ਨਾਨਕ ਦਾਸ ਬੋਲ। ਸ਼ਲੋਕਾ।
ਜੀ ਜੰਤ ਕੇ ਠਾਕੁਰਾ,
ਆਪੇ ਵਰਤਨ ਹਾਰ।
ਨਾਨਕ ਏਕੋ ਪਸਰਿਆ,
ਦੂਜਾ ਤੈ ਵਿਸਤਾਰ।
ਆਪ ਕਥੇ ਆਪ ਸੁਣਨੇ ਹਾਰ।
ਆਪੇ ਏਕ ਆਪ ਵਿਸਥਾਰ।
ਤਿਸ ਭਾਵੇ ਤਾ ਸ੍ਰਿਸ਼ਟ ਉਪਾਏ।
ਆਪਣੇ ਭਾਣੇ ਲਏ ਸਮਾਏ।
ਤੇ ਬਿਨ ਨਾਹੀ ਕਿਛ ਹੋਏ।
ਆਪਨ ਸੁਰਤ ਸਭ ਗ੍ਰੰਥ ਪਰੋਏ।
ਤਾ ਕੋ ਪ੍ਰਭ ਜੀਉ ਆਪ ਬੁਝਾਏ।
ਸਚ ਨਾਮ ਸੋਈ ਜਨ ਪਾਏ।
ਸੋ ਸਮਦਰਸੀ ਤਤ ਕਾ ਬੇਤਾ।
ਨਾਨਕ ਸਰਬ ਸ੍ਰਿਸ਼ਟ ਕਾ ਜੇਤਾ।
ਜੀਅ ਜੰਤਰ ਸਭ ਤਾ ਕੇ ਹਾਥ।
ਦੀਨ ਦਿਆਲ ਅਨਾਥ ਕੋ ਨਾਥ।
ਜਿਸ ਰਾਖੇ ਤਿਸ ਕੋਇ ਨਾ ਮਾਰੇ।
ਸੋ ਮੋਆ ਜਿਸ ਮਨੁ ਵਿਸਾਰੈ।
ਤਿਸ ਤੇ ਜਬਰ ਕਹਾਂ ਕੋ ਜਾਏ।
ਸਤ ਏਕ ਨਿਰੰਜਨ ਰਾਏ।
ਕੀ ਜੁਗਤ ਜਾ ਕਾ ਸਭ ਹਾਥ।
ਅੰਦਰ ਬਾਹਰ ਜਾਣੋ ਸਾਥ।
ਗੁਣ ਨਿਧਾਨ ਬੇਅੰਤ ਵਿਪਾਰ।
ਨਾਨਕ ਦਾਸ ਸਦਾ ਬਲਿਹਾਰ।
ਪੂਰਨ ਪੂਰੇ ਰਹੇ ਦਿਆਲ।
ਸਭ ਉਪਰ ਹੋਵਨ ਕਿਰਪਾਲ।
ਆਪਣੇ ਕਰਤੱਵ ਜਾਣੇ ਆਪ।
ਅੰਤਰ ਜਾਮੀ ਰਹਿਓ ਵਿਆਪ।
ਪ੍ਰਿਤਪਾਲੇ ਜੀਵਨ ਬਹੁ ਭਾਤ।
ਜੋ ਜੋ ਰਜੋ ਸੁਖ ਸੇ ਧਿਆਤ।
ਜਿਸ ਭਾਵੇ ਤਿਸ ਲਏ ਮਿਲਾਏ।
ਭਗਤ ਕਰੇ ਹਰ ਕੇ ਗੁਣ ਗਾਏ।
ਮਨ ਅੰਤਰ ਵਿਸਵਾਸ ਕਰ ਮਾਨਿਆ।
ਕਰਨ ਹਾਰ ਨਾਨਕ ਇਕ ਜਾਣਿਆ।
ਜਨ ਲਾਗਾ ਹਰ ਏਕੈ ਨਾਏ।
ਤਿਸ ਕੀ ਆਸ ਨ ਬਿਰਥੀ ਜਾਏ।
ਸੇਵਕ ਕੋ ਸੇਵਾ ਬਨ ਆਈ।
ਹੁਕਮ ਬੋਝ ਪਰਮ ਪਦ ਪਾਏ।
ਤਿਸ ਤੇ ਉੱਪਰ ਨਹੀਂ ਵਿਚਾਰ।
ਜਾ ਕੈ ਮਨ ਬਸਿਆ ਨਿਰੰਕਾਰ।
ਅੰਦਨ ਤੋਰ ਭਏ ਨਿਰਵੈਰ।
ਅਨੰਦਨ ਪੂਜੈ ਗੁਰ ਕੇ ਪੈਰ।
ਇਹ ਲੋਕ ਸੁਖੀਆ ਪਰਲੋਕ ਸੁਹੇਲੇ।
ਨਾਨਕ ਹਰ ਪ੍ਰਭ ਆਪੇ ਮੇਲੇ।
ਸਾਧ ਸੰਗ ਮਿਲ ਕਰੋ ਆਨੰਦ।
ਗੁਣ ਗਾਵੋ ਪ੍ਰਭ ਪਰਮਾਨੰਦ।
ਰਾਮ ਨਾਮ ਤਤ ਕਰੋ ਵਿਚਾਰ।
ਦੁਰਲਭ ਦੇਹ ਕਾ ਕਰੋ ਉਧਾਰ।
ਅੰਮ੍ਰਿਤ ਬਚਨ ਹਰ ਕੇ ਗੁਣ ਗਾਓ।
ਪ੍ਰਾਨ ਤਰਨ ਕਾ ਏਹ ਸੁਆਉ।
ਆਠ ਪਹਿਰ ਪ੍ਰਭ ਪੇਖੋ ਨੇਰਾ।
ਮਿਟੇ ਅਗਿਆਨ ਬਿਨਸੈ ਅੰਧੇਰਾ।
ਧਰਮ ਉਪਦੇਸ਼ ਹਿਰਦੇ ਵਸਾਵੋ।
ਮਨ ਇੱਛੈ ਨਾਨਕ ਫਲ ਪਾਉ।
ਅਰਥ ਭਗਤ ਦੋਇ।
ਕੈ ਮਸਤਕ
ਕਰਮ ਪ੍ਰਭ ਪਾਏ, ਸਾਧ ਸਰਨ ਨਾਨਕ ਤੇ ਆਏ।
ਜਿਸ ਮਨ ਬਸ ਸੁਣ
ਲਾਏ ਪ੍ਰੀਤ, ਤਿਸ ਜਨ ਆਵੈ ਹਰਿ ਪ੍ਰਭ ਜੀਤ। ਦੁਖ ਨਿਵਾਰੈ, ਦੁਰਲਭ ਦੇਹ ਤਤ ਕਾਲ ਉਧਾਰੈ।
ਨਿਰਮਲ ਸੋਭਾ ਅੰਮ੍ਰਿਤ
ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ।
ਦੋਖ ਰੋਗ ਬਿਨਸੇ
ਸੇ ਪੈ ਪਾਮ, ਸਾਧ ਨਾਮ ਨਿਰਮਲ ਤਾ ਕੇ ਕਰਮ।
ਸਭ ਤੇ ਊਚ ਤਾ ਕੀ
ਸੋਭਾ ਬਾਣੀ, ਨਾਨਕ ਏਹ ਗੁਣ ਨਾਮ ਸੁਖਮਣੀ।
ਜਿਸ ਮਨ ਬਸ ਸੁਣ
ਲਾਏ ਪ੍ਰੀਤ, ਤਿਸ ਜਨ ਆਵੈ ਹਰਿ ਪ੍ਰਭ ਜੀਤ।
ਜਨਮ ਮਰਨ।
ਤੇਰਾ ਕੀਤਾ ਜਾਤੋ ਨਹੀਂ, ਮੈਨੂੰ ਜੋਗ ਕੀ ਕੋਈ। ਤੇਰਾ ਕੀਤਾ ਜਾਤੋ ਨਹੀਂ, ਮੈਨੂੰ ਜੋਗ ਕੀ ਕੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਤਨ ਮਨ ਥੀਰੈ ਹਰਿਆ।
ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਤਰਸ ਪਿਆ ਮਿਹਰਮਤ ਹੋਈ, ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ। ਵਾਹਿਗੁਰੂ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਸਰਬੱਤਰ ਧੰਨਤਾ ਦੇ ਯੋਗ ਹੋ ਜੋ ਇਹ ਸਫ਼ਰ ਸ਼ਹਾਦਤ ਗੁਰਮਤਿ ਸਮਾਗਮ ਜੋ ਆਪ ਸੰਗਤਾਂ ਦੇ ਸਹਿਯੋਗ ਦਾ ਸਦਕਾ ਇਹ ਲੜੀ ਪ੍ਰਾਰੰਭ ਕੀਤੀ ਗਈ ਪਿਛਲੇ ਦਿਨਾਂ ਤੋਂ। ਅੱਜ ਦਾ ਸਮਾਗਮ ਗੁਰਮੁਖ ਪਰਿਵਾਰ ਭਾਈ ਸਾਹਿਬ ਭਾਈ ਨਿਰਮਲ ਸਿੰਘ ਗਿੱਲ, ਭਾਈ ਗਮਦੂਰ ਸਿੰਘ, ਭਾਈ ਗੁਰਚਰਨ ਸਿੰਘ, ਇਹਨਾਂ ਪਰਿਵਾਰਾਂ ਵੱਲੋਂ ਅੱਜ ਦੇ ਸਮਾਗਮ ਦੀ ਸੇਵਾ ਕੀਤੀ ਗਈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਗੁਰਮੁਖ ਪਰਿਵਾਰ ਦੇ ਕਾਰਜ ਰਾਸ ਕਰਨ, ਹਰ ਮੈਦਾਨੇ ਫਤਿਹ ਬਖਸ਼ਣ, ਦਰੋਂ ਘਰੋਂ ਸਿੱਖੀ ਸਿਦਕ ਨਾਮਦਾਨ ਚੜ੍ਹਦੀ ਕਲਾ ਵਿੱਚ ਸਾਰਾ ਜੀਵਨ ਬਸਰ ਕਰਾਉਣ। ਸੋ ਆਪਾਂ ਪਿੱਛੇ ਜੋ ਆਪਣੇ ਇਤਿਹਾਸ ਦੀ ਲੜੀ ਚੱਲ ਰਹੀ ਉਹਨੂੰ ਆਪਾਂ ਅੱਗੇ ਕੰਟੀਨਿਊ ਕਰੀਏ, ਲੜੀ ਨੂੰ ਅੱਗੇ ਜੋੜੀਏ। ਜਿਵੇਂ ਪਿਛਲੇ ਦਿਨਾਂ 'ਚ ਆਪਾਂ ਕੱਲ੍ਹ ਦੇ ਦਿਨ ਸਰਵਣ ਕੀਤਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਤਿਨਾਂ ਦਾ ਪਾਵਨ ਮੁਬਾਰਕ ਸੀਸ ਲੈ ਕਰਕੇ ਭਾਈ ਜੈਤਾ ਅਨੰਦਪੁਰ ਸਾਹਿਬ ਪਹੁੰਚਦਾ ਹੈ। ਅਨੰਦਪੁਰ ਸਾਹਿਬ ਪਹੁੰਚਣ ਤੇ ਸਤਿਗੁਰੂ ਮਹਾਰਾਜ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪਰਿਵਾਰ, ਕਲਗੀਧਰ ਪਾਤਸ਼ਾਹ ਜੀ ਦਾ ਪਰਿਵਾਰ ਮਹਾਰਾਜ ਸਾਹਿਬ ਜੀ ਦੇ ਸੀਸ ਦੇ ਦਰਸ਼ਨ ਕਰਦੇ ਨੇ। ਉਪਰੰਤ ਸਤਿਗੁਰੂ ਸਾਹਿਬ ਜੀ ਦੇ ਪਾਵਨ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਜਿਹੜਾ ਮਹਾਰਾਜ ਸਾਹਿਬ ਜੀ ਦੇ ਪਾਵਨ ਸੀਸ ਦਾ ਸੰਸਕਾਰ ਕਰਨ ਦਾ ਸੁਭਾਗ ਹੈ ਉਹ ਗੁਰੂ ਪਾਤਸ਼ਾਹ ਭਾਈ ਜੈਤੇ ਨੂੰ ਬਖਸ਼ਦੇ ਨੇ। ਮਹਾਰਾਜ ਸਾਹਿਬ ਕਹਿੰਦੇ ਨੇ, ਰੰਗਰੇਟੇ ਗੁਰੂ ਕੇ ਬੇਟੇ ਸਦਾ ਗੁਰੂ ਕੇ ਸੰਗ ਲਪੇਟੇ। ਮਹਾਰਾਜ ਸਾਹਿਬ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਨੇ, ਐ ਭਾਈ ਜੈਤਿਆ ਬਾਬਾ ਜੀਵਨ ਸਿੰਘ, ਜੇਕਰ ਮੇਰੇ ਤੋਂ ਬਾਅਦ ਗੁਰੂ ਕੀਆਂ ਸੰਗਤਾਂ ਦੇ ਵਿੱਚ ਜਾਂ ਮੇਰੇ ਪਰਿਵਾਰ ਦੇ ਉੱਪਰ ਕਿਸੇ ਦਾ ਹੁਕਮ ਚੱਲੇਗਾ, ਕਿਸੇ ਦਾ ਬਚਨ ਕਿਹਾ ਮੰਨਿਆ ਜਾਵੇਗਾ ਨਾ, ਤੇ ਉਹ ਤੇਰਾ ਬਚਨ ਕਿਹਾ ਪਹਿਲ ਦੇ ਆਧਾਰ ਤੇ ਮੰਨਿਆ ਜਾਇਆ ਕਰੇਗਾ। ਸੋ ਸਤਿਗੁਰੂ ਮਹਾਰਾਜ ਜੀ ਦਾ ਪਾਵਨ ਸੀਸ ਸੰਸਕਾਰ ਕਰ ਦਿੱਤਾ ਗਿਆ। ਉਪਰੰਤ ਕਲਗੀਧਰ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਭਾਈ ਜੈਤਾ ਜੀ ਨੂੰ ਪੁੱਛਦੇ ਨੇ ਕਿ ਜੈਤਿਆ, ਉੱਥੇ ਦਿੱਲੀ ਦੇ ਅੰਦਰ ਐਡਾ ਕਹਿਰ ਵਰਤਿਆ, ਗੁਰੂ ਕੇ ਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ, ਪਿਤਾ ਗੁਰੂ ਜੀ ਦੀ ਸ਼ਹੀਦੀ ਹੋਈ, ਤੇ ਉੱਥੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਵਾਲਾ ਕੋਈ ਸਿੱਖ ਨਹੀਂ ਸੀ? ਕੋਈ ਸਿੱਖ ਗੁਰੂ ਕਿਆ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਵਾਲਾ ਨਹੀਂ ਸੀ? ਤੇ ਭਾਈ ਜੈਤਾ ਕਹਿੰਦਾ ਹੈ, ਕਹਿਣ ਲੱਗਾ ਮਹਾਰਾਜ ਹੋਣਗੇ, ਪਰੰਤੂ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਸੀ। ਸਾਰਾ ਲੁਕ ਛਿਪ ਕੇ ਬੈਠੇ ਸਨ ਤੇ ਆਪਣੇ ਆਪ ਨੂੰ ਸਮੇਟ ਕੇ ਬੈਠੇ ਸਨ, ਕੋਈ ਸਾਹਮਣੇ ਆ ਕੇ ਇਸ ਤਰ੍ਹਾਂ ਦਾ ਕਰਮ ਕਰਨ ਵਾਲਾ ਨਹੀਂ ਸੀ। ਸਤਿਗੁਰੂ ਮਹਾਰਾਜ ਜੀ ਨੇ ਉਸ ਸਮੇਂ ਇੱਕ ਬਚਨ ਛੱਡਿਆ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਮੈਂ ਐਸਾ ਖਾਲਸਾ ਸਜਾਵਾਂਗਾ ਜੋ ਹਜ਼ਾਰਾਂ ਦੇ ਲੱਖਾਂ ਦੇ ਵਿੱਚ ਖੜਾ ਹੋਇਆ ਵੀ ਇਕੱਲਾ ਵੱਖਰਾ ਹੀ ਦਿਖਾਈ ਦੇਵੇਗਾ, ਉਹ ਕਦੇ ਲੁਕ ਛਿਪ ਨਹੀਂ ਸਕੇਗਾ, ਉਹ ਲੁਕਾਇਆ ਵੀ ਲੁਕੇਗਾ ਨਹੀਂ। ਮੈਂ ਐਸਾ ਖਾਲਸਾ ਪੈਦਾ ਕਰਾਂਗਾ।
ਹੁਣ ਸਾਧ ਸੰਗਤ ਜੀਓ, ਮਹਾਰਾਜ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਉਮਰ ਹੈ ਨਾ, ਇਤਿਹਾਸ ਵਿੱਚ ਦੱਸਿਆ ਜਾਂਦਾ ਹੈ 8.5 ਤੋਂ 9 ਸਾਲ ਦੇ ਕਰੀਬ ਉਮਰ ਹੈ ਮਹਾਰਾਜ ਸਾਹਿਬ ਦੀ। ਤੇ 22 ਧਾਰ ਦੇ ਰਾਜਿਆਂ ਦੇ ਵਿੱਚ ਸੂਬਾ ਸਰਹੰਦ, ਵਜ਼ੀਰ ਖਾਂ ਜਾਂ ਦਿੱਲੀ ਦੇ ਤਖਤ ਵਾਲੇ ਪਾਸੇ ਸਾਰਿਆਂ ਦੇ ਵਿੱਚ ਇਹ ਗੱਲ ਫੈਲੀ ਹੋਈ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਪਰਿਵਾਰ ਸੀ ਉਹ ਇੱਕ ਤਰੀਕੇ ਨਾਲ ਖਤਮ ਹੋ ਗਿਆ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਮਹਾਰਾਜ ਸਾਹਿਬ ਦਾ ਜਿਹੜਾ ਬੇਟਾ ਹੈ ਗੋਬਿੰਦ ਰਾਏ, ਉਹ ਤਾਂ ਛੋਟਾ ਹੈ, ਉਹ ਤਾਂ ਵੈਸੇ ਹੀ ਡਰ ਦੇ ਨਾਲ ਹੀ ਸਿਰ ਨਹੀਂ ਚੁੱਕੇਗਾ, ਕਿਉਂਕਿ ਡਰ ਦੇ ਨਾਲ ਹੀ ਉਹਨੇ ਸਿਰ ਨਹੀਂ ਚੁੱਕਣਾ, ਉਹ ਤਾਂ ਪਹਿਲਾਂ ਹੀ ਸਹਿਮਿਆ ਹੋਇਆ ਹੋਵੇਗਾ, ਉਹ ਤਾਂ ਕੋਸ਼ਿਸ਼ ਕਰਦਾ ਹੋਵੇਗਾ ਕਿ ਮਾਲਾ ਫੜ ਕੇ ਅਨੰਦਪੁਰ ਦੀ ਕਿਸੇ ਪਹਾੜੀ ਦੇ ਪਿੱਛੇ ਬੈਠ ਕੇ ਆਪਣੇ ਜੀਵਨ ਦਾ ਅਗਲਾ ਸਮਾਂ ਬਸਰ ਕਰਾਂ, ਇਹੋ ਜਿਹਾ ਸਮਾਂ ਟੋਲਦਾ ਹੋਵੇਗਾ। ਉਹ ਕਦੇ ਸਾਡੇ ਖਿਲਾਫ ਨਹੀਂ ਬੋਲੇਗਾ। ਪਰੰਤੂ ਜ਼ਾਲਮਾਂ ਦੇ ਮਨ ਦਾ ਇਹ ਭਰਮ ਦੂਰ ਕੁਝ ਸਮੇਂ ਬਾਅਦ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰ ਦੇਣਾ ਕੀਤਾ। ਮੈਂ ਇੱਕ ਹੋਰ ਆਪ ਜੀ ਦੇ ਨਾਲ ਵਾਰਤਾ ਸਾਂਝੀ ਕਰਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਿੱਸੇ ਇਹ ਦੋ ਹੀ ਸੰਸਕਾਰ ਆਏ ਨੇ। ਇੱਕ ਸੰਸਕਾਰ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦਾ ਕੀਤਾ ਗਿਆ ਹੈ, ਇਹ ਵੀ ਭਾਈ ਜੈਤੇ ਨੇ ਕੀਤਾ ਹੈ। ਦੂਸਰਾ ਸੰਸਕਾਰ ਕਲਗੀਧਰ ਪਾਤਸ਼ਾਹ ਜੀ ਦੀ ਧਰਮ ਪਤਨੀ, ਜਿਹਨੂੰ ਆਪਾਂ ਮਾਤਾ ਜੀਤਾ ਕਹਿੰਦੇ ਹਾਂ, ਉਹਨਾਂ ਦਾ ਸੰਸਕਾਰ ਮਹਾਰਾਜ ਨੇ ਕੀਤਾ ਸੀ। ਤੇ ਦੇਖੋ ਸਾਧ ਸੰਗਤ ਜੀ, ਉਹ ਸਮੇਂ ਨੇ ਕੈਸੀ ਕਰਵਟ ਲਈ ਹੈ। ਕਲਗੀਧਰ ਪਾਤਸ਼ਾਹ ਜੀ ਦਾ ਪਿਓ ਬਾਪ ਤੋਂ ਲੈ ਕੇ ਪਿਤਾ ਗੁਰੂ ਜੀ ਤੋਂ ਲੈ ਕੇ ਬੱਚਿਆਂ ਤੱਕ, ਸਿੰਘਾਂ ਤੱਕ ਮਹਾਰਾਜ ਸਾਹਿਬ ਜੀ ਦੇ ਪਰਿਵਾਰ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਤੇ ਆਪਾਂ ਕਹਿੰਦੇ ਹਾਂ ਨਾ, ਸਾਡੇ ਘਰ ਦੇ ਵਿੱਚ ਕਿਸੇ ਦੀ ਡੈਥ ਹੋ ਜਾਵੇ ਨਾ, ਤੇ ਆਪਾਂ ਕਹਿ ਦਿੰਦੇ ਹਾਂ ਬਾਪ ਨੂੰ ਆ ਲੈਣ ਦਿਓ, ਮਾਂ ਨੂੰ ਆ ਲੈਣ ਦਿਓ, ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਆ ਲੈਣ ਦਿਓ, ਫਿਰ ਸੰਸਕਾਰ ਕਰੋ ਜੀ। ਹੁਣ ਦੇਖੋ, ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਉਦੋਂ ਵੀ ਕਿਸੇ ਨੇ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਉਡੀਕਿਆ। ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੁੰਦਾ ਹੈ, ਉਸ ਵਕਤ ਵੀ ਕਿਸੇ ਨੇ ਇਹ ਨਹੀਂ ਕਿਹਾ ਗੁਰੂ ਗੋਬਿੰਦ ਸਿੰਘ ਨੂੰ ਆ ਲੈਣ, ਕਿਉਂਕਿ ਸਮਾਂ ਹੀ ਇਦਾਂ ਦਾ ਬਣਿਆ ਸੀ। ਮਾਤਾ ਗੁਜਰੀ ਦਾ ਸੰਸਕਾਰ ਹੁੰਦਾ ਹੈ, ਉਦੋਂ ਵੀ ਕਿਸੇ ਨੇ ਇਹ ਨਹੀਂ ਉਡੀਕ ਕੀਤੀ ਕਿ ਗੁਰੂ ਗੋਬਿੰਦ ਸਿੰਘ ਆਉਣਗੇ। ਕਹਿਣ ਤੋਂ ਭਾਵ ਮਹਾਰਾਜ ਸਾਹਿਬ ਜੀ ਦਾ ਜਿਹੜਾ ਜੀਵਨ ਸੀ ਉਹ ਇਸ ਤਰ੍ਹਾਂ ਦਾ ਸੀ।
ਅੱਗੇ ਹੁਣ ਸਾਧ ਸੰਗਤ ਜੀ, ਇਹਨਾਂ ਰਾਜਿਆਂ, 22 ਧਾਰ ਦੇ ਰਾਜਿਆਂ ਦੇ ਅੰਦਰ ਤੇ ਦਿੱਲੀ ਦੇ ਤਖਤ ਦੇ ਅੰਦਰ ਇਹ ਮਨ ਦੇ ਵਿੱਚ ਭਰਮ ਹੈ ਕਿ ਗੋਬਿੰਦ ਰਾਏ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਪੁੱਤਰ ਹੈ, ਉਹ ਤਾਂ ਵੈਸੇ ਡਰ ਦੇ ਨਾਲ ਹੀ ਸਿਰ ਨਹੀਂ ਚੁੱਕੇਗਾ, ਕਿਉਂਕਿ ਉਹ ਤਾਂ ਆਪਣੇ ਆਪ ਨੂੰ ਲੁਕਾਉਂਦਾ ਫਿਰਦਾ ਹੋਵੇ। ਪਰੰਤੂ ਇਹਨਾਂ ਦਾ ਭਰਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੋਬਿੰਦ ਰਾਏ ਪਾਤਸ਼ਾਹ ਨੇ ਥੋੜੇ ਟਾਈਮ ਦੇ ਵਿੱਚ ਹੀ ਭਰਮ ਦੂਰ ਕਰ ਦਿੱਤਾ। ਜਦੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਰਣਜੀਤ ਨਗਾਰਾ ਵੱਜਣ ਲੱਗ ਗਿਆ, ਕਿਉਂਕਿ ਜਿਹੜਾ ਨਗਾਰਾ ਹੈ ਨਾ, ਨਗਾਰਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਢਹਿੰਦੀ ਕਲਾ ਦਾ ਪ੍ਰਤੀਕ ਨਹੀਂ ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਤੇ ਸਤਿਗੁਰੂ ਮਹਾਰਾਜ ਜੀ ਰਣਜੀਤ ਨਗਾਰਾ ਵਜਾ ਕੇ 22 ਧਾਰ ਦੇ ਰਾਜਿਆਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਸਾਂ ਕਿ ਜਿਹੜਾ ਤੁਹਾਡੇ ਮਨ ਅੰਦਰ ਭਰਮ ਹੈ ਨਾ ਵੀ ਖਾਲਸਾ ਖਤਮ ਹੋ ਗਿਆ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਉਹਨਾਂ ਦਾ ਸੀਸ ਕਲਮ ਕਰਕੇ ਅਸੀਂ ਖਾਲਸੇ ਨੂੰ ਖਤਮ ਕਰ ਦਿੱਤਾ। ਮਹਾਰਾਜ ਕਹਿੰਦੇ ਇਹ ਤੁਹਾਡੇ ਮਨ ਦਾ ਭਰਮ ਮੈਂ ਰਣਜੀਤ ਨਗਾਰਾ ਵਜਾ ਕੇ ਦੱਸਦਾ ਹਾਂ ਕਿ ਖਾਲਸਾ ਚੜ੍ਹਦੀ ਕਲਾ 'ਚ ਹੈ। ਅਨੰਦਪੁਰ ਸਾਹਿਬ ਜਦੋਂ ਰਣਜੀਤ ਨਗਾਰਾ ਵੱਜਦਾ ਸੀ ਤੇ 22 ਧਾਰ ਦੇ ਵਿੱਚ ਸੁਣਦਾ ਸੀ। ਹੁਣ 22 ਧਾਰ ਦਾ ਮਤਲਬ ਮੈਂ ਆਪ ਜੀ ਨੂੰ ਦੱਸ ਦੇਵਾਂ। ਕਹਿੰਦੇ ਜਿਵੇਂ 8-10 ਕਿਲੋਮੀਟਰ ਦੇ ਏਰੀਏ ਦੇ ਵਿੱਚ ਪਹਾੜੀਆਂ ਹੋਣ ਨਾ ਦੋ, ਉਹਨਾਂ ਦੇ ਵਿੱਚ ਦੀ ਇੱਕ ਪਾਣੀ ਦੀ ਧਾਰ ਵਗਦੀ ਹੈ, ਉਹਨੂੰ ਕਹਿੰਦੇ ਨੇ, ਉਸ ਤਰ੍ਹਾਂ ਦੀਆਂ ਉੱਥੇ 22 ਧਾਰਾਂ ਸਨ, ਉਹਨੂੰ ਕਹਿੰਦੇ 22 ਧਾਰਾਂ। ਜਾਂ ਆਪਾਂ ਕਹਿ ਲਈਏ ਇੱਕ ਰਿਆਸਤ, ਇੱਕ ਨਗਰ, ਇੱਕ ਪਿੰਡ, ਤੇ ਉਹ 22 ਹੀ ਰਾਜੇ ਸਨ ਜਿਹੜੇ ਉਹਨਾਂ ਰਿਆਸਤਾਂ ਦੇ, ਉਹਨਾਂ ਧਾਰਾਂ ਦੇ ਮਾਲਕ ਸਨ। ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਸੀ ਭੀਮ ਚੰਦ ਤੇ ਰਿਆਸਤ ਸਭ ਤੋਂ ਵੱਡੀ ਸੀ ਕਹਿਲੂਰ। ਦੂਸਰੇ ਰਾਜੇ ਜਿਹੜੇ ਸਨ ਉਹਨਾਂ ਦੇ ਹਿੱਸੇ ਕਿਸੇ ਦੇ ਇੱਕ ਰਿਆਸਤ ਆਉਂਦੀ ਸੀ, ਕਿਸੇ ਦੇ ਦੋ ਆਉਂਦੀਆਂ ਸਨ। ਜਿਹੜਾ ਭੀਮ ਚੰਦ ਸੀ ਨਾ, ਇਹਦੇ ਹਿੱਸੇ 7 ਧਾਰਾਂ ਆਉਂਦੀਆਂ ਸਨ। ਇਹ 7 ਧਾਰਾਂ ਦਾ ਰਾਜਾ ਸੀ, ਭਾਵ ਕਿ ਬਹੁਤ ਵੱਡਾ ਰਾਜਾ ਸੀ, ਬੜਾ ਧਨੀ ਸੀ ਤੇ ਸਭ ਤੋਂ ਵੱਡਾ ਰਾਜਾ ਇਹ ਸੀ ਭੀਮ ਚੰਦ। ਕਹਿਣ ਤੋਂ ਭਾਵ ਇਹਦੇ ਮਤਹਿਤ ਹੀ ਸਾਰਾ ਕੁਝ ਹੁੰਦਾ ਸੀ, ਇਹਦੇ ਅੰਡਰ ਹੀ ਸਾਰਾ ਕੁਝ ਸੀ। ਤੇ ਸਾਧ ਸੰਗਤ ਜੀਓ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜਾ ਗੁਰੂ ਨਾਨਕ ਦਾ ਘਰ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦਾ ਘਰ ਹੈ, ਇੱਥੇ ਭਾਵੇਂ ਰਾਜਸੀ ਸੱਤਾ ਦੀ ਕੋਈ ਗੱਲ ਨਹੀਂ ਹੈ, ਪਰੰਤੂ ਸਮੇਂ ਦੇ ਰਾਜੇ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੀ ਨਮਸਕਾਰ ਕਰਦੇ ਹੁੰਦੇ ਸਨ। ਜੇਕਰ ਜ਼ਿੰਦਗੀ ਦੇ ਕੋਈ ਫੈਸਲੇ ਨੇ ਜਾਂ ਉਲਝਣਾਂ ਨੇ, ਉਹ ਵੀ ਮਹਾਰਾਜ ਸਾਹਿਬ ਜੀ ਦੇ ਸਾਹਮਣੇ ਲਿਆ ਕੇ ਰੱਖੀਆਂ ਜਾਂਦੀਆਂ ਸਨ ਕਿ ਮਹਾਰਾਜ ਸਾਡਾ ਆਹ ਉਲਝਣ ਹੈ, ਇਹ ਦੂਰ ਕਰ ਦਿਓ।
ਹੁਣ ਇੱਕ ਘਟਨਾ ਵਾਪਰਦੀ ਹੈ, ਦੋ ਰਾਜੇ ਨੇ, ਧਿਆਨ ਦੇ ਵਿੱਚ ਰੱਖਣਾ। ਇੱਕ ਰਾਜਾ ਹੈ ਮੇਦਨੀ ਪ੍ਰਕਾਸ਼, ਦੂਸਰਾ ਰਾਜਾ ਹੈ ਫਤਿਹ ਸ਼ਾਹ। ਜਿਹੜਾ ਮੇਦਨੀ ਪ੍ਰਕਾਸ਼ ਰਾਜਾ ਹੈ ਨਾ, ਇਹ ਗੁਰਮੁਖ ਬਿਰਤੀ ਦਾ ਬੰਦਾ ਹੈ, ਭਾਵ ਕਿ ਗੁਰੂ ਘਰ ਨੂੰ ਮੰਨਣ ਵਾਲਾ ਹੈ, ਚੰਗੀ ਬਿਰਤੀ ਦਾ ਇਨਸਾਨ ਹੈ ਮੇਦਨੀ ਪ੍ਰਕਾਸ਼। ਇਹਦੇ ਉੱਪਰ ਫਤਿਹ ਸ਼ਾਹ ਜਿਹੜਾ ਹੈ ਉਹ ਹੈਗਾ ਲਾਲਚੀ ਬਿਰਤੀ ਦਾ ਬੰਦਾ। ਉਹਨੇ ਕੀ ਕੀਤਾ, ਮੇਦਨੀ ਪ੍ਰਕਾਸ਼ ਦੇ ਉੱਤੇ ਹਮਲਾ ਕਰ ਦਿੱਤਾ ਤੇ ਇਹਦਾ ਕੁਝ ਕੁ ਜਿਹੜਾ ਹਿੱਸਾ ਸੀ ਨਾ, ਉਹਦੇ ਤੇ ਕਬਜ਼ਾ ਕਰ ਲਿਆ। ਮੇਦਨੀ ਪ੍ਰਕਾਸ਼ ਨੇ ਲੰਮੀ ਸੋਚੀ ਕਿ ਇਹ ਧਰਤੀ ਦੇ ਛੋਟੇ ਜਿਹੇ ਟੁਕੜੇ ਪਿੱਛੇ ਬਗਾਨੀਆਂ ਮਾਵਾਂ ਦੇ ਪੁੱਤਾਂ ਦਾ ਖੂਨ ਕਿਉਂ ਵਹਾਉਣਾ ਹੈ, ਕੋਈ ਗੱਲ ਨਹੀਂ, ਜੇ ਲੈ ਗਿਆ ਤਾਂ ਥੋੜਾ ਜਿਹਾ ਟੁਕੜਾ ਲੈ ਜਾਣ ਦੇ। ਪਰੰਤੂ ਸਾਧ ਸੰਗਤ ਜੀਓ, ਜਿਹੜਾ ਕਹਿੰਦੇ ਜਿਹੜਾ ਢਿੱਡ ਦਾ ਭੁੱਖਾ ਹੈ ਨਾ, ਉਹਦਾ ਜਦੋਂ ਢਿੱਡ ਭਰ ਗਿਆ ਉਹਦੀ ਭੁੱਖ ਖਤਮ ਹੋ ਜਾਂਦੀ। ਜਿਹੜਾ ਮਨ ਦਾ ਭੁੱਖਾ ਹੈ ਨਾ, ਉਹ ਨਹੀਂ ਰੱਜਦਾ। ਇਹ ਗੱਲ ਮੈਂ ਨਹੀਂ ਕਿਹਾ, ਇਹ ਕੱਲ ਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਲਿਖਦੇ ਮਹਾਰਾਜ ਕਹਿੰਦਾ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋਰੇ, ਮਨ ਨਾ ਹੋਰੇ, ਪਰੈ ਪਰੈ ਹੀ ਕੁਲ ਜੀ ਹੈ। ਕਹਿੰਦੇ ਜਿਹੜਾ ਮਨ ਦਾ ਭੁੱਖਾ ਇਨਸਾਨ ਹੈ ਨਾ, ਉਹਨੂੰ ਜੇ ਲੱਖ ਰੁਪਈਆ ਦੇਤਾ ਨਾ, ਉਹਨੇ ਕਹਿਣਾ ਲੱਖ ਨਾਲ ਨਹੀਂ ਗੱਲ ਬਣੀ, 20 ਲੱਖ ਹੋਵੇ। ਜਦੋਂ 20 ਲੱਖ ਫੜਾ ਤਾਂ ਉਹਨੇ ਕਹਿਣਾ ਨਹੀਂ, ਕਰੋੜ ਹੋਵੇ। ਜਿੱਦੇ ਕਰੋੜ ਆ ਗਿਆ ਉਹਨੇ ਕਹਿਣਾ ਨਹੀਂ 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 ਨਹੀਂ, 20 ਕਰੋੜ ਹੋਵੇ। ਕਹਿਣ ਤੋਂ ਭਾਵ ਕਿ ਉਹਨੂੰ ਜਿੰਨੀ ਮਰਜ਼ੀ ਮਾਇਆ ਦੇ ਦਿਓ, ਉਹਦੀ ਭੁੱਖ ਵੱਧਦੀ ਜਾਂਦੀ ਹੈ। ਇਹ ਜਿਹੜਾ ਫਤਿਹ ਸ਼ਾਹ ਰਾਜਾ ਹੈ ਨਾ, 22 ਧਾਰ ਦੇ ਰਾਜਿਆਂ ਦੇ ਵਿੱਚੋਂ, ਜਦੋਂ ਇਹਨੂੰ ਇਹ ਲੱਗਾ ਵੀ ਮੇਦਨੀ ਪ੍ਰਕਾਸ਼ ਕਿਹੜਾ ਕੁਝ ਕਹਿੰਦਾ ਹੈ, ਇਹਨੇ ਫੇਰ ਦੁਬਾਰਾ ਹਮਲਾ ਕਰ ਦਿੱਤਾ। ਤੇ ਸਾਧ ਸੰਗਤ ਜੀਓ, ਮੇਦਨੀ ਪ੍ਰਕਾਸ਼ ਨੇ ਕੀ ਕੀਤਾ, ਜਿਹੜੀ ਉਹ ਗੁਹਾਰ ਸੀ ਨਾ, ਅਰਜ਼ ਸੀ, ਉਹ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗੋਬਿੰਦ ਰਾਏ ਅਨੰਦਪੁਰ ਸਾਹਿਬ ਵਿਖੇ ਉਹ ਗੁਹਾਰ ਲਾਈ, ਕਹਿਣ ਨਾਲ ਦੱਸਣਾ ਕੀਤਾ ਕਿ ਸਮੇਂ-ਸਮੇਂ ਤੇ ਇਹ ਜਿਹੜੇ ਰਾਜਿਆਂ ਦੇ ਮਸਲੇ ਇਹ ਤੁਹਾਡੇ ਪਿਤਾ ਜੀ ਵੀ ਹੱਲ ਕਰਦੇ ਰਹੇ ਨੇ, ਗੁਰੂ ਤੇਗ ਬਹਾਦਰ ਵੀ ਹੱਲ ਕਰਦੇ ਰਹੇ ਨੇ, ਗੁਰੂ ਨਾਨਕ ਦੇ ਘਰੋਂ ਇਹ ਮਸਲੇ ਹੱਲ ਹੁੰਦੇ ਰਹੇ ਨੇ, ਤੇ ਤੁਸੀਂ ਹੋ ਨਾ ਸਕੇ। ਇਹ ਜਿਹੜਾ ਫਤਿਹ ਸ਼ਾਹ ਰਾਜਾ ਹੈ ਇਹ ਲਾਲਚੀ ਬਿਰਤੀ ਦਾ ਇਨਸਾਨ ਹੈ, ਤੇ ਤੁਸੀਂ ਹੋ ਨਾ ਸਕੇ ਕਿ ਸਾਡੀ ਬੈਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਗਿਆ ਵੀ ਸਾਡੀ ਬਿਠਾ ਕੇ ਸੁਲਾਹ ਕਰਾ ਦਿਓ, ਤੇ ਇਹ ਵਾਰ-ਵਾਰ ਹਮਲਾ ਕਰਦਾ ਰਹਿੰਦਾ ਹੈ, ਤੇ ਸਾਡੀ ਜੇ ਸੁਲ੍ਹਾ ਹੋ ਜਾਵੇ ਤੇ ਜਿਹੜੇ ਮਾਵਾਂ ਦੇ ਪੁੱਤ ਨੇ ਐਵੇਂ ਅਨਿਆਈ ਮੌਤ ਨਾ ਮਰਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੋਨਾਂ ਨੂੰ ਬਰਾਬਰ ਬਿਠਾ ਲਿਆ। ਬਿਠਾ ਕੇ ਸਤਿਗੁਰੂ ਮਹਾਰਾਜ ਨੇ ਮੇਦਨੀ ਪ੍ਰਕਾਸ਼ ਨੂੰ ਕਿਹਾ ਉਹਨੂੰ ਕਹਿਣਾ ਵੀ ਜਿਹੜੀ ਜ਼ਮੀਨ ਦੇ ਉੱਤੇ ਤੂੰ ਕਬਜ਼ਾ ਕਰਦਾ ਹੈ, ਇਹ ਪਹਿਲੀ ਗੱਲ ਤਾਂ ਹੈ ਹੀ ਤੇਰਾ ਹੱਕ ਨਹੀਂ ਹੈ। ਤੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਕਹਿੰਦੇ ਜਿਹੜੀ ਹੱਕ ਦੀ ਚੀਜ਼ ਉਹੀ ਲੈਣੀ ਚਾਹੀਦੀ, ਦੂਜੀ ਨਹੀਂ ਲੈਣੀ ਚਾਹੀਦੀ। ਦੂਸਰੀ ਗੱਲ ਵੀ ਜੇ ਤੂੰ ਜ਼ੋਰ ਜ਼ਬਰਦਸਤੀ ਨਾਲ ਇਸ ਦੀ ਜ਼ਮੀਨ ਨੂੰ ਹਥਿਆ ਵੀ ਲਏਗਾ ਤੇ ਫਿਰ ਵੀ ਲੋਕਾਂ ਨੇ ਤੈਨੂੰ ਅਸੀਸਾਂ ਨਹੀਂ ਦੇਣੀਆਂ, ਬਦਅਸੀਸਾਂ ਹੀ ਲੋਕਾਂ ਦੇ ਮਨਾਂ ਚੋਂ ਨਿਕਲਣੀਆਂ ਨੇ। ਕਿਉਂਕਿ ਇਹ ਹੈ ਚੰਗਾ ਰਾਜਾ, ਚੰਗੀ ਬਿਰਤੀ ਦਾ ਲੋਕ, ਇਹਦੇ ਰਾਜ ਦੇ ਵਿੱਚ ਲੋਕੀ ਸੁੱਖ ਮਾਣਦੇ ਨੇ, ਸੁਖੀ ਨੇ। ਤੇ ਜੇਕਰ ਤੂੰ ਧੱਕੇ ਦੇ ਨਾਲ ਇਹਦੇ ਤੇ ਜ਼ੁਲਮ ਕਰੇਗਾ ਤੇ ਇਹਦੇ ਮਨ ਚੋਂ ਕੋਈ ਅਸੀਸ ਤਾਂ ਨਿਕਲਣੀ ਨਹੀਂ, ਬਦਅਸੀਸਾਂ ਹੀ ਨਿਕਲਣੀਆਂ ਨੇ, ਤੇ ਉਹ ਬਦਅਸੀਸ ਕਿਤੇ ਨਾ ਕਿਤੇ ਤੇਰਾ ਮਾੜਾ ਹੋ ਜਾਵੇਗਾ। ਗੁਰੂ ਗੋਬਿੰਦ ਸਿੰਘ ਨੇ ਇਸ ਤਰੀਕੇ ਦੇ ਨਾਲ ਸਮਝਾਇਆ ਕਿ ਇਹਨੇ ਕੀ ਕੀਤਾ, ਅੱਗੇ ਤੋਂ ਮੇਦਨੀ ਪ੍ਰਕਾਸ਼ ਦੇ ਉੱਪਰ ਹਮਲਾ ਕਰਨ ਤੋਂ ਤੌਬਾ ਕਰ ਲਈ ਤੇ ਜਿਹੜਾ ਪਹਿਲਾਂ ਜ਼ਮੀਨ ਦਾ ਕੁਝ ਹਿੱਸਾ ਇਹਨੇ ਆਪਣੇ ਰਾਜ ਵਿੱਚ ਸ਼ਾਮਲ ਕੀਤਾ ਸੀ ਉਹ ਵੀ ਵਾਪਸ ਕਰ ਦਿੱਤਾ, ਉਹ ਵੀ ਵਾਪਸ ਕਰ ਦਿੱਤਾ। ਇਹਨਾਂ ਦਾ ਮਸਲਾ ਹੱਲ ਕਰਾ ਦਿੱਤਾ ਮਹਾਰਾਜ ਨੇ। ਪਰੰਤੂ ਜਿਹੜਾ ਫਤਿਹ ਸ਼ਾਹ ਰਾਜਾ ਸੀ, ਵਾਹਿਗੁਰੂ, ਜਿਹੜਾ ਮੇਦਨੀ ਪ੍ਰਕਾਸ਼ ਰਾਜਾ ਸੀ ਨਾ, ਉਹਦੇ ਮਨ ਦੇ ਵਿੱਚ ਇਹ ਗੱਲ ਰਹੀ ਵੀ ਇਹ ਤਾਂ ਆਪਣੇ ਬਚਨ ਤੋਂ ਫਿਰ ਵੀ ਸਕਦਾ ਹੈ, ਕਿਉਂਕਿ ਤ੍ਰਿਸ਼ਨਾਲੂ ਇਨਸਾਨ ਹੈ, ਮਨ ਦਾ ਭੁੱਖਾ ਬੰਦਾ ਹੈ, ਇਹਦਾ ਕੀ ਪਤਾ ਕਦੋਂ ਆਪਦੇ ਬਚਨ ਤੋਂ ਦੁਬਾਰਾ ਫੇਰ ਫਿਰ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਰਹਿੰਦੇ ਨੇ, ਇਹਨੇ ਫੇਰ ਮੇਰੇ ਤੇ ਹਮਲਾ ਕਰਕੇ ਮੇਰਾ ਫੇਰ ਨਾ ਰਾਜ ਭਾਗ ਖੋਹ ਲਵੇ। ਤੇ ਸਾਧ ਸੰਗਤ ਜੀਓ, ਮੇਦਨੀ ਪ੍ਰਕਾਸ਼ ਨੇ ਇੱਕ ਜੁਗਤ ਲੜਾਈ, ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿਣਾ ਕੀਤਾ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਹੋ ਨਾ ਸਕੇ ਕਿ ਤੁਸੀਂ ਇਸ ਇਲਾਕੇ ਦੇ ਵਿੱਚ, ਇਹ ਇਲਾਕਾ ਕਿਹੜਾ ਹੈ, ਦੋ ਸ਼੍ਰੀਨਗਰ ਨੇ, ਇੱਕ ਸ਼੍ਰੀਨਗਰ ਜਿਹੜਾ ਜੰਮੂ ਵਾਲੀ ਸਾਈਡ ਹੈ, ਦੂਸਰਾ ਸ਼੍ਰੀਨਗਰ ਜਿਹੜਾ ਨਾਹਨ ਵਾਲੀ ਸਾਈਡ ਹੈ, ਜਿਹੜਾ ਪੌਂਟਾ ਸਾਹਿਬ ਵਾਲੇ ਪਾਸੇ ਆਉਂਦਾ ਹੈ। ਤੇ ਸਾਧ ਸੰਗਤ ਜੀਓ, ਇਹ ਕਹਿਣ ਲੱਗਾ ਜਿਹੜਾ ਮੇਦਨੀ ਪ੍ਰਕਾਸ਼ ਰਾਜਾ, ਕਹਿੰਦੇ ਮਹਾਰਾਜ ਤੁਸੀਂ ਹੋ ਨਾ ਸਕੋ ਕਿ ਇੱਧਰ ਕੋਈ ਨਗਰ ਵਸਾ ਲਓ, ਨਾਲੇ ਤੁਹਾਡਾ ਆਉਣਾ ਜਾਣਾ ਲੱਗਿਆ ਰਹੇਗਾ, ਨਾਲੇ ਅਸੀਂ ਤੁਹਾਡੇ ਦਰਸ਼ਨ ਕਰਦੇ ਰਵਾਂਗੇ। ਉਸ ਸਮੇਂ ਮੇਦਨੀ ਪ੍ਰਕਾਸ਼ ਦੀ ਗੱਲ ਮੰਨ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੌਂਟਾ ਸਾਹਿਬ ਨਗਰ ਵਸਾਇਆ। ਪੌਂਟਾ ਸਾਹਿਬ ਨਗਰ ਉੱਥੇ ਵਸਾਇਆ ਸਤਿਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਨੇ। ਤੇ ਕਿ ਇਹਨੇ ਤਾਂ ਆਪਣੇ ਹਿੱਤ ਵਾਸਤੇ ਕਿ ਮੇਰੇ ਤੇ ਜਦੋਂ ਫਤਿਹ ਸ਼ਾਹ ਵਰਗਾ ਕੋਈ ਹੋਰ ਰਾਜਾ ਮੇਰੇ ਤੇ ਹਮਲਾ ਕਰਕੇ ਆਵੇਗਾ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੈਂ ਸ਼ਰਨ ਵਿੱਚ ਜਾਵਾਂਗਾ ਤੇ ਮੇਰਾ ਬਚਾਅ ਹੋ ਜਾਵੇਗਾ। ਪਰੰਤੂ ਉਹ ਹੀਲੇ ਨਾ ਵਸੀਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਪਾਉਂਟਾ ਸਾਹਿਬ ਨਗਰ ਵਸਾ ਦਿੱਤਾ। ਸਮਾਂ ਸਮਾਪਤ ਹੋ ਚੁੱਕਾ ਹੈ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇਸ ਤੋਂ ਅਗਲੀ ਜਿਹੜੀ ਵਿਚਾਰ ਦੀ ਸਾਂਝ ਉਹ ਆਉਣ ਵਾਲੇ ਸਮੇਂ ਵਿੱਚ ਹੌਲੀ ਹੌਲੀ ਪਾਉਂਦੇ ਰਹਿਣਾ ਹੈ। ਆਓ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਰਲ ਮਿਲ ਕੇ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਜਾਪ ਕਰੀਏ, ਉਸ ਤੋਂ ਉਪਰੰਤ ਅਰਦਾਸ ਬੇਨਤੀ।